ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਤੇ ਇੱਥੇ ਆਪਾਂ ਬਣਾਉਂਦੇ ਹੈਗੇ ਸੀਗੇ ਚੌਲ। ਤੇ ਅੱਜ ਦਾ ਵਲੌਗ ਆਪਾਂ ਲੇਟ ਸ਼ੁਰੂ ਕੀਤਾ ਕਿਉਂਕਿ ਫਿਰ ਸਵੇਰੇ ਆਪਾਂ ਵਲੌਗ ਨਹੀਂ ਬਣਾਇਆ ਸੀਗਾ। ਆਪਾਂ ਧਾਰਾਂ ਕੱਢਣ ਚੱਲ ਗਏ ਸੀਗੇ, ਫਿਰ ਆਣ ਕੇ ਆਪਾਂ ਦੋਧੀ ਨੂੰ ਦੁੱਧ ਪਾ ਦਿੱਤਾ ਸੀ, ਫਿਰ ਚਾਹ ਬਣਾ ਕੇ ਤੇ ਆਪਾਂ ਪੀਣ ਲੱਗ ਗਏ। ਇਸ ਦੀ ਵਜ੍ਹਾ ਨਾਲ ਵਲੌਗ ਦਾ ਯਾਦ ਨਹੀਂ ਰਿਹਾ। ਤੇ ਰੋਟੀਆਂ ਦਾਦੀ ਜੀ ਲਾਹ ਦੇਣਗੇ ਤੇ ਇੱਥੇ ਮੰਮੀ ਜੀ ਚੌਲ ਬਣਾ ਦੇਣਗੇ। ਤੇ ਮੈਂ ਸਕੂਲ ਵੀ ਜਾਣਾ ਹੈਗਾ ਏ ਤੇ ਮੇਰੇ ਕਈ ਸਕੂਲਾਂ ਨੂੰ ਛੁੱਟੀਆਂ ਹੋ ਗਈਆਂ ਏ ਹੁਣ 25 ਤਰੀਕ ਤੋਂ ਬਾਅਦ, ਲੇਕਿਨ ਸਾਡੀ 10th class ਇਸੇ ਕਰਕੇ ਸਾਨੂੰ ਛੁੱਟੀਆਂ ਨਹੀਂ ਹੋਈਆਂ, ਸਾਨੂੰ ਰੈਗੂਲਰ ਸਕੂਲ ਜਾਣਾ ਪਊਗਾ। ਨਿਊ ਈਅਰ ਤੋਂ 2-3 ਦਿਨ ਪਹਿਲਾਂ ਛੁੱਟੀ ਕਰ ਦੇਣਗੇ, ਇੱਕ ਨਿਊ ਈਅਰ ਵਾਲੇ ਦਿਨ ਦੀ ਹੋਊਗੀ, ਤਿੰਨ ਹੀ ਛੁੱਟੀਆਂ ਹੋਣਗੀਆਂ। ਤੇ ਇੱਥੇ ਮੰਮੀ ਜੀ ਨੇ ਕੀ ਕੀਤਾ, ਜਿਹੜੇ ਤੇਲ ਦੇ ਵਿੱਚ ਪਿਆਜ਼ ਤੇ ਆਲੂ ਐਡ ਕਰ ਦਿੱਤੇ ਨੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਰਾਈ ਕਰ ਲੈਣਗੇ ਹੁਣ। ਤੇ ਜਿਹੜੇ ਮਸਾਲੇ ਹੈਗੇ ਉਹਨਾਂ ਨੂੰ ਐਡ ਕਰ ਦੇਣਗੇ ਹੁਣ। ਉਸ ਤੋਂ ਬਾਅਦ ਮਟਰਾਂ ਨੂੰ ਐਡ ਕਰਨ ਤੋਂ ਬਾਅਦ ਚੌਲ ਵੀ ਐਡ ਕਰ ਦੇਣਗੇ। ਤੇ ਆਹ ਜਿਹੜੇ ਆਪਾਂ ਬਣਾਉਂਦੇ ਹੈਗੇ ਮਟਰਾਂ ਵਾਲੇ ਚੌਲ ਬਣਾਉਂਦੇ ਆ, ਬਹੁਤ ਟੇਸਟੀ ਬਣਦੇ ਆ। ਤੇ ਕਾਫੀ ਟਾਈਮ ਹੋ ਗਿਆ ਸੀਗਾ ਚੌਲ ਬਣਾਏ ਵੀ ਨਹੀਂ ਸੀਗੇ ਆਪਾਂ, ਇਸੇ ਕਰਕੇ ਰਾਤ ਨੂੰ ਮੈਂ ਮੰਮੀ ਜੀ ਨੂੰ ਕਿਹਾ ਸੀ, ਮੰਮੀ ਚੌਲ ਬਣਾਵਾਂਗੇ ਆਪਾਂ ਸਵੇਰੇ। ਤੇ ਮੰਮੀ ਜੀ ਹੁਣ ਮੇਰਾ ਸਕੂਲ ਵਾਸਤੇ ਮੈਂ ਤਿਆਰ ਹੋਈ ਜਾਂਦਾ ਸੀਗਾ ਤੇ ਇੱਥੇ ਮੰਮੀ ਜੀ ਨੇ ਚੌਲ ਬਣਾ ਦਿੱਤੇ ਸੀ। ਮੈਂ ਚੌਲ ਖਾ ਕੇ ਗਿਆ ਸੀ, ਮੈਂ ਰੋਟੀ ਆਣ ਕੇ ਖਾਧੀ ਸੀਗੀ। ਤੇ ਹੁਣ ਇੱਥੇ ਮੰਮੀ ਜੀ ਨੇ ਪਾਣੀ ਐਡ ਕਰ ਦਿੱਤਾ ਹੈ, ਨਾਲੇ ਚੌਲ ਵੀ ਐਡ ਕਰ ਦਿੱਤੇ ਨੇ। ਤੇ ਹੁਣ ਆਪਾਂ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉੱਤੇ ਢੱਕਣ ਲਾ ਦਿੰਨੇ ਆ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਆਪਣੇ ਚੌਲ ਬਣ ਕੇ ਤਿਆਰ ਹੈ। ਥੋੜ੍ਹੇ ਜਿਹੇ ਬਣਾਏ ਸੀਗੇ ਸਿਰਫ ਮੇਰੇ ਵਾਸਤੇ, ਕਿਉਂਕਿ ਬਾਕੀ ਸਾਰਿਆਂ ਨੇ ਰੋਟੀ ਖਾਣੀ ਸੀਗੀ। ਜੇ ਸਾਡੇ ਘਰੇ ਸਪੈਸ਼ਲ ਚੌਲ ਵੀ ਬਣੇ ਹੋਣ ਤੇ ਫਿਰ ਇੱਕ ਅੱਧੇ ਜਾਣੇ ਨੂੰ ਰੋਟੀ ਖਾਣੀ ਹੁੰਦੀ ਹੈ, ਕਿਉਂਕਿ ਹਰੇਕ ਘਰਾਂ 'ਚ ਐਵੇਂ ਹੀ ਹੁੰਦਾ, ਜੇ ਚੌਲ ਬਣੇ ਹੋਣ ਤੇ ਇੱਕ ਅੱਧਾ ਜਾਣਾ ਜ਼ਰੂਰ ਕਹੂਗਾ ਮੈਂ ਰੋਟੀ ਖਾਣੀ ਹੈ, ਚੌਲਾਂ ਨਾਲ ਮੇਰੀ ਭੁੱਖ ਨਹੀਂ ਮਿਟਦੀ। ਜੇ ਤੁਹਾਡੇ ਘਰੇ ਵੀ ਇਹੋ ਜਿਹਾ ਕੋਈ ਹੈਗਾ ਤੇ ਕਮੈਂਟ 'ਚ ਜ਼ਰੂਰ ਦੱਸਿਓ। ਤੇ ਇੱਥੇ ਤੁਸੀਂ ਅਲੈਕਸਾ ਦੇ ਡਰਾਮੇ ਵੇਖ ਸਕਦੇ ਹੋ ਕਿ ਇਹਨੂੰ ਕੋਈ ਵੀ ਚੀਜ਼ ਲੱਭ ਜੇ ਬਸ ਉਹਨੂੰ ਤੋੜਨਾ ਸ਼ੁਰੂ ਕਰ ਦਿੰਦੀ ਹੈ। ਮੰਮੀ ਜੀ ਦੇ ਨਵੇਂ ਬੂਟਾਂ 'ਚ ਵੀ ਇਹਨੇ ਮੋਰੀਆਂ ਕੱਢ ਦਿੱਤੀਆਂ ਜਿਹੜੇ ਰਬੜ ਵਾਲੇ ਸੀਗੇ। ਤੇ ਹੁਣ ਇੱਥੇ ਦਾਦੀ ਜੀ ਦਾ ਪੁਰਾਣਾ ਬਰੱਸ਼ ਸੀਗਾ ਆਹ, ਇਹਨੂੰ ਹੁਣ ਤੋੜਨ ਦੀ ਪੂਰੀ ਕੋਸ਼ਿਸ਼ ਕਰਨ ਦੀ ਹੈ। ਇਹਦਾ ਜਿਹੜਾ ਡੌਗ ਸੀਗਾ, ਸੌਫਟ ਟੋਏ ਸੀਗਾ, ਉਹਨੂੰ ਤੇ ਇਹਨੇ ਸਾਰਾ ਨੂੰ ਖਰਾਬ ਕਰ ਦਿੱਤਾ, ਉਹਦੇ ਵਿੱਚੋਂ ਰੂੰ ਵੀ ਕੱਢ ਦਿੱਤਾ ਹੈ। ਹੁਣ ਇਹਦੇ ਮਗਰ ਲੱਗੀ ਹੋਈ ਹੈ, ਇਹਨੂੰ ਜੇ ਦਬਕਾ ਮਾਰਦੇ ਨੇ ਤਾਂ ਸਮਾਨ ਚੁੱਕ ਕੇ ਪਰੇ ਚੱਲ ਜਾਂਦੀ ਹੈ। ਆਪਾਂ ਨੂੰ ਚਿੜਾਉਂਦੀ ਹੈ ਦੂਰ ਲਿਜਾ ਕੇ ਵੀ ਆਹ ਵੇਖੋ ਮੈਂ ਤੇ ਫਿਰ ਵੀ ਤੋੜੂੰਗੀ, ਤੁਸੀਂ ਮੇਰਾ ਕੀ ਕਰ ਲਓਗੇ। ਇਹਨੂੰ ਮਾਰਨ ਆਉਂਦੇ ਆ ਤਾਂ ਬਹੁਤ ਇਨੋਸੈਂਟ ਜਿਹਾ ਫੇਸ ਬਣਾ ਲੈਂਦੀ ਹੈ ਤੇ ਬਸ ਫਿਰ ਐ ਹੁੰਦਾ ਵੀ ਹੁਣ ਮੈਨੂੰ ਮਾਰੋ ਨਾ, ਮੈਂ ਬਹੁਤ ਸਵੀਟ ਹੈ। ਤੇ ਹੁਣ ਤੁਸੀਂ ਵੇਖ ਹੀ ਸਕਦੇ ਹੋ ਬਸ ਇਹਦੀਆਂ ਸ਼ਰਾਰਤਾਂ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਐਵੇਂ ਹੀ ਰਹਿੰਦੀਆਂ ਨੇ। ਪਹਿਲਾਂ ਤਾਂ ਇੱਧਰ ਇੱਧਰ ਹੀ ਖੇਡਦੀ ਹੁੰਦੀ ਸੀ, ਹੁਣ ਤੇ ਮੈਨੂੰ ਲੱਭਣਾ ਪੈਂਦਾ ਹੈ, ਗਵਾਚ ਜਾਂਦੀ ਹੈ ਪਰਲੇ ਕੱਚੀ ਥਾਂ ਤੇ ਜਾ ਕੇ ਬਰਾਂਡਿਆਂ ਦੇ ਵਿੱਚ ਕਦੀ ਲੱਭਦੀ ਹੈ, ਕਦੀ ਉਹ ਗਾਂਹ ਬਰਾਂਡਿਆਂ ਦੇ ਵਿੱਚ ਪੱਲੀਆਂ ਦੇ ਵਿੱਚ ਲੁਕੀ ਹੁੰਦੀ ਹੈ ਜਾ ਕੇ। ਇਹਨੂੰ ਬਹੁਤ ਹੀ ਲੱਭਣਾ ਔਖਾ ਹੈ, ਨਜ਼ਰਾਂ ਦੇ ਸਾਹਮਣੇ ਹੀ ਰਵੇ ਤੇ ਠੀਕ ਹੈ। ਤੇ ਇੱਥੇ ਮੰਮੀ ਜੀ ਬਾਥਰੂਮ, ਜਿਹੜਾ ਆਪਣਾ ਬਾਥਰੂਮ ਦਾ ਕੰਮ ਸੀ ਉਹ ਕੰਪਲੀਟ ਹੋ ਚੁੱਕਿਆ ਸੀਗਾ ਸਾਰਾ, ਤੇ ਉਹ ਜਿਹੜਾ ਸੀਮੈਂਟ ਸੀ, ਪਲਸਤਰ ਸੀ, ਉਹ ਵੀ ਸੁੱਕ ਚੁੱਕਿਆ ਹੈ। ਹੁਣ ਇੱਥੇ ਮੰਮੀ ਜੀ ਝਾੜੂ ਲਾ ਦੇਣਗੇ। ਉਦੋਂ ਦੀ ਕਲੀਨਿੰਗ ਨਹੀਂ ਕੀਤੀ ਕਿਉਂਕਿ ਉਹ ਗਿੱਲਾ ਸੀਗਾ।
ਤੇ ਇੱਥੇ ਹੁਣ ਮੰਮੀ ਜੀ ਝਾੜੂ ਦੇ ਨਾਲ ਸਾਰੀ ਰੇਤਾ ਨੂੰ ਥੱਲੇ ਝਾੜਦੇ ਨੇ, ਕਿਉਂਕਿ ਫਿਰ ਆਪਾਂ ਜਦੋਂ ਪਾਈਪ ਨਾਲ ਇਹਨੂੰ ਵਾਸ਼ ਕੀਤਾ ਤੇ ਉਹ ਸਾਰੀ ਰੇਤਾ ਥੱਲੇ ਚੱਲ ਜੂਗੀ ਤੇ ਉਹ ਥੱਲੇ ਜੰਮ ਜੂਗੀ। ਫਿਰ ਉੱਥੇ ਆਪਾਂ ਬੋਕਰ ਫੇਰਾਂਗੇ ਤੇ ਫਿਰ ਵੀ ਨਿਸ਼ਾਨ ਜਿਹੇ ਪੈ ਜਾਣਗੇ। ਇਸੇ ਕਰਕੇ ਸਾਰਿਆਂ ਨਾਲੋਂ ਪਹਿਲਾਂ ਮੰਮੀ ਜੀ ਜਿੰਨੀ ਰੇਤਾ ਹੈਗੀ ਹੈ ਉਹਨੂੰ ਸਾਰੀ ਨੂੰ ਥੱਲੇ ਕਰ ਦੇਣਗੇ, ਫਿਰ ਉੱਥੋਂ ਸਾਫ਼ ਕਰਕੇ ਤੇ ਫਿਰ ਉਸ ਤੋਂ ਬਾਅਦ ਉੱਤੋਂ ਪੈਪ ਦੇ ਨਾਲ ਸਾਰਾ ਕਲੀਨ ਕਰ ਦੇਣਗੇ। ਹੁਣ ਤੇ ਉਹ ਸਾਰਾ ਇੱਕੋ ਜਿਹਾ ਹੋ ਗਿਆ, ਲੈਵਲ ਜਿਹਾ ਮਤਲਬ ਇੱਕ ਹੋ ਗਿਆ। ਪਹਿਲਾਂ ਉੱਧਰਲੀ ਸਾਈਡ ਸੀੜੀਆਂ ਸੀਗੀਆਂ, ਇਸੇ ਕਰਕੇ ਉੱਧਰ ਵੀ ਥੋੜ੍ਹਾ ਬਹੁਤਾ ਨਾ ਮਤਲਬ ਪਾਣੀ ਥੱਲੇ ਸੀੜੀਆਂ 'ਤੇ ਚੱਲ ਜਾਂਦਾ ਸੀ ਤੇ ਉਹ ਸੀੜੀਆਂ ਖਰਾਬ ਹੋ ਜਾਂਦੀਆਂ ਸੀ ਸਾਰੀਆਂ। ਹੁਣ ਤੇ ਬਸ ਇੱਧਰ ਕੋਰਨਰ 'ਤੇ ਸੀੜੀਆਂ ਕਰ ਦਿੱਤੀਆਂ, ਮਤਲਬ ਇੱਕੋ ਜਿਹਾ ਹੋ ਗਿਆ ਸਾਰਾ ਥਾਂ। ਤੇ ਹੁਣ ਇੱਥੇ ਮੰਮੀ ਜੀ ਨੇ ਜਿਹੜਾ ਟੋਇਲਟ ਹੈਗਾ ਇਹਨੂੰ ਕਲੀਨ ਕਰ ਦਿੱਤਾ ਹੈ। ਹੁਣ ਜਿਹੜਾ ਬਾਥਰੂਮ ਹੈ ਆਹ ਰਹਿੰਦਾ, ਬਾਥਰੂਮ ਨੂੰ ਕਲੀਨ ਕਰਨ ਤੋਂ ਬਾਅਦ ਬਾਹਰਲਾ ਥੜਾ ਰਹਿ ਜਾਊਗਾ, ਬਾਅਦ 'ਚੋਂ ਇਹਨੂੰ ਕਲੀਨ ਕਰ ਦੇਣਗੇ। ਤੇ ਆਪਣਾ ਆਲ ਜਿੰਨਾ ਵੀ ਕੰਮ ਹੈਗਾ ਸੀਗਾ, ਕੰਧ ਵੀ ਕੰਪਲੀਟ ਹੋ ਚੁੱਕੀ ਹੈ, ਉੱਧਰੋਂ ਕਿਚਨ ਵਾਲਾ ਵੀ ਸਾਰਾ ਕੰਮ ਕੰਪਲੀਟ ਹੋ ਗਿਆ, ਉੱਧਰੋਂ ਵੀ ਪਲਸਤਰ ਸੀਮੈਂਟ ਹੋ ਗਿਆ। ਹੁਣ ਬਸ ਸਵੇਰੇ ਕਲੀਨਿੰਗ ਹੋ ਜੂਗੀ ਸਾਰੀ ਤੇ ਫਿਰ ਆਪਾਂ ਝਾੜੂ ਲਾ ਕੇ ਪੋਚੇ ਲਾ ਦੇਵਾਂਗੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਤੇ ਜੇ ਕੋਈ ਚੈਨਲ ਤੇ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੁਸੀਂ ਵੀਡੀਓ ਤੇ ਫੁੱਲ ਵਾਚ ਕਰਦੇ ਹੋ, ਬਟ ਕਈ ਲੋਕ ਹੁੰਦੇ ਨੇ ਜਿਹੜੇ ਲਾਈਕ ਨਹੀਂ ਕਰਕੇ ਜਾਂਦੇ। ਪਲੀਜ਼ ਤੁਸੀਂ ਲਾਈਕ ਕਰ ਦਿਆ ਕਰੋ, ਕਿਉਂਕਿ ਤੁਹਾਡੇ ਇੱਕ ਲਾਈਕ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਤੇ ਉਸ ਮੋਟੀਵੇਸ਼ਨ ਕਰਕੇ ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ। ਕਦੀ ਕਦੀ ਪ੍ਰੋਬਲਮ ਹੋ ਜਾਂਦੀ ਹੈ, ਵੀਡੀਓ ਨਹੀਂ ਵੀ ਅਪਲੋਡ ਹੁੰਦੀ ਗੀ। ਮੇਰੇ ਜਿਵੇਂ ਐਗਜ਼ਾਮ ਚੱਲੀ ਜਾਂਦੇ ਸੀ, ਫਿਰ ਉਹਨਾਂ ਦੀ ਵੀ ਤਿਆਰੀ ਕਰਨੀ ਹੁੰਦੀ ਹੈ ਵਿੱਚ, ਇਸੇ ਕਰਕੇ ਵੀਡੀਓ ਅਪਲੋਡ ਨਹੀਂ ਹੋਈ ਸੀ ਵਿੱਚ ਜੇ। ਲੇਕਿਨ ਹੁਣ ਆਪਾਂ ਡੇਲੀ ਕੰਟੈਂਟ ਅਪਲੋਡ ਕਰਦੇ ਹਾਂ ਤੇ ਤੁਸੀਂ ਵੀ ਪਲੀਜ਼ ਆਪਦਾ ਪਿਆਰ ਦਿਖਾਇਆ ਕਰੋ। ਤੇ ਇੱਥੇ ਆਲਮੋਸਟ ਆਪਾਂ ਸਾਰਾ ਬਾਹਰਲਾ ਥੜਾ ਹੈਗਾ ਉਹਨੂੰ ਕਲੀਨ ਕਰ ਦਿੱਤਾ ਹੈਗਾ ਏ। ਤੇ ਇੱਥੇ ਹੁਣ ਆਪਾਂ ਹਜੇ ਧਾਰਾਂ ਕੱਢਣ ਵੀ ਜਾਣਾ ਹੈਗਾ, ਧਾਰਾਂ ਕੱਢਣ ਵੀ ਜਾਵਾਂਗੇ। ਤੇ ਡੇਅਰੀ 'ਚ ਹੁਣ ਆਪਾਂ ਦੁੱਧ ਪਾ ਕੇ ਨਹੀਂ ਆਉਂਦੇ ਕਿਉਂਕਿ ਠੰਡ ਹੋ ਗਈ ਹੈ, ਇੱਕ ਸ਼ਾਮ ਨੂੰ ਠੰਡ ਬਹੁਤ ਹੋ ਜਾਂਦੀ ਹੈ, ਬਾਈਕ ਨਹੀਂ ਚੱਲਦੀ ਗੀ। ਸੋ ਇਸੇ ਕਰਕੇ ਫਿਰ ਆਪਾਂ ਡੇਅਰੀ 'ਚ ਦੁੱਧ ਪਾਉਣੋਂ ਬੰਦ ਕਰ ਦਿੱਤਾ। ਕਾਫੀ ਦੂਰ ਹੋ ਜਾਂਦੀ ਸੀ ਡੇਅਰੀ, ਨਾਲੇ ਫਿਰ ਓਨਾ ਰੇਟ ਵੀ ਨਹੀਂ ਮਿਲਦਾ ਸੀਗਾ ਆਪਾਂ ਨੂੰ, ਇਸੇ ਕਰਕੇ। ਤੇ ਜਿੱਥੇ ਆਪਾਂ ਫਰੈਸ਼ ਵੀ ਹੋ ਚੁੱਕੇ ਹਾਂ ਤੇ ਹੁਣ ਆਪਾਂ ਧਾਰਾਂ ਕੱਢਣ ਵਾਸਤੇ ਜਾਵਾਂਗੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਆਪਾਂ ਸਾਰਾ ਮਤਲਬ ਜਿਹੜਾ ਆਲ ਓਵਰ ਲੁੱਕ ਹੈਗਾ ਬਾਥਰੂਮ ਦਾ ਆਹ ਏ। ਤੇ ਜੀ ਹੁਣ ਆਪਾਂ ਸਾਰੀ ਤਾਰ ਤੋਂ ਕੱਪੜੇ ਲਾਹ ਲੈਂਦੇ ਹੈਗੇ ਕਿਉਂਕਿ ਸ਼ਾਮ ਹੋ ਗਈ ਹੈ, ਤਰੇਲ ਪੈਣੀ ਸ਼ੁਰੂ ਹੋ ਜੂਗੀ ਹੁਣ ਤੋਂ ਹੀ। ਤੇ ਸਾਰੇ ਕੱਪੜੇ ਆਪਾਂ ਲਾਹ ਕੇ ਤੈਅ ਲਾ ਦਾਂਗੇ ਹੁਣੇ, ਕਿਉਂਕਿ ਡੇਅਰੀ 'ਚ ਤਾਂ ਦੁੱਧ ਪਾ ਕੇ ਆਉਂਦੇ ਨਹੀਂਗੇ, ਇਸੇ ਕਰਕੇ ਹੁਣ ਆਪਣੀ ਮਰਜ਼ੀ, ਆਪਾਂ ਜਦੋਂ ਮਰਜ਼ੀ ਧਾਰ ਕੱਢ ਲਈਏ। ਤੇ ਇੱਥੇ ਅਲੈਕਸਾ ਤੁਸੀਂ ਵੇਖ ਸਕਦੇ ਹੋ ਦਾਦੀ ਨੂੰ ਤੰਗ ਕਰਨ ਡਈ ਸੀਗੀ। ਤੇ ਹੁਣ ਫਿਰ ਮੰਮੀ ਦੇ ਮਗਰ ਮਗਰ ਰਹਿਣਾ ਇਹਨੇ, ਮਗਰ ਮਗਰ ਰਹਿਣਾ।
ਤੇ ਜੀ ਹੁਣ ਆਪਾਂ ਕੀ ਕਰਦੇ ਹਾਂ, ਕੋਟੀ ਪਾ ਲੈਂਦੇ ਹਾਂ, ਕਿਉਂਕਿ ਇਸ ਵੇਲੇ ਠੰਡ ਹੋ ਜਾਂਦੀ ਹੈ। ਹੁਣ ਨਾਲੇ ਆਪਾਂ ਧਾਰ ਵੀ ਕੱਢਣ ਜਾਣਾ ਹੈਗਾ ਏ। ਤੇ ਹੁਣ ਜਿੰਨੇ ਵੀ ਕੱਪੜੇ ਹੈਗੇ ਨਾ, ਸਾਰਿਆਂ ਨੂੰ ਆਪਾਂ ਤੈਅ ਲਾ ਕੇ ਤੇ ਅੰਦਰ ਰੱਖ ਦੇਵਾਂਗੇ, ਕਿਉਂਕਿ ਨਾਲ ਦੀ ਨਾਲ ਹੀ ਸਾਰਾ ਕੰਮ ਖਤਮ ਕੀਤਾ ਵਧੀਆ ਹੁੰਦਾ। ਕੱਪੜਿਆਂ ਦਾ ਖਲਾਰਾ ਜਿਹਾ ਪਿਆ ਰਹਿੰਦਾ ਜਦੋਂ ਆਪਾਂ ਫਿਰ ਧੋ ਕੇ ਸਿੱਧਾ ਹੀ ਅੰਦਰ ਰੱਖ ਦਿੰਦੇ ਹੁੰਦੇ ਹਾਂ। ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਤੈਅ ਲਾ ਕੇ ਤੇ ਟਰੰਕ ਦੇ ਵਿੱਚ ਰੱਖ ਦਾਂਗੇ, ਕਿਉਂਕਿ ਜਦੋਂ ਆਪਣੇ ਕੋਲ ਟਾਈਮ ਹੋਵੇ ਨਾ ਵੀ ਹਾਂ ਹੁਣ ਆਪਣੇ ਕੋਲ ਟਾਈਮ ਹੈ, ਹੁਣ ਆਪਾਂ ਫ੍ਰੀ ਬੈਠ ਸਕਦੇ ਹਾਂ, ਉਸ ਤੋਂ ਚੰਗਾ ਕਿ ਆਪਾਂ ਕੋਈ ਹੋਰ ਕੰਮ ਕਰ ਲਈਏ, ਹੈ ਨਾ, ਉਹ ਕੰਮ ਨੂੰ ਕੰਪਲੀਟ ਕਰ ਲਈਏ, ਤਾਂ ਕਿ ਬਾਅਦ 'ਚੋਂ ਫਿਰ ਆਪਾਂ ਨੂੰ ਉਹ ਕੰਮ ਦੀ ਟੈਨਸ਼ਨ ਨਾ ਹੋਵੇ ਵੀ ਹੈ ਨਾ ਹੁਣ ਜੇ ਆਪਣੇ ਕੱਪੜੇ ਵੀ ਤੈਅ ਲਾਉਣ ਵਾਲੇ ਆ, ਉਹਨਾਂ ਨੂੰ ਵੀ ਤੈਅ ਲਾ ਕੇ ਰੱਖਣਾ ਹੈ। ਫਿਰ ਜਦੋਂ ਆਪਾਂ ਬਾਅਦ 'ਚੋਂ ਕਰਦੇ ਨਾ, ਫਿਰ ਆਪਾਂ ਨੂੰ ਆਲਸ ਖਾ ਜਾਂਦੀ ਹੈ ਵੀ ਉਦੋਂ ਵੀ ਆਪਾਂ ਉਹ ਕੰਮ ਛੱਡ ਦਿੱਤਾ, ਫਿਰ ਉਸ ਤੋਂ ਬਾਅਦ ਵੀ ਆਪਾਂ ਨੂੰ ਆਲਸ ਹੋਣ ਲੱਗ ਜਾਂਦੀ ਵੀ ਰਹਿਣ ਦੇ, ਕੱਪੜੇ ਪਏ ਆ, ਉੱਥੋਂ ਹੀ ਚੁੱਕ ਕੇ ਪਾ ਲਾਂਗੇ। ਲੇਕਿਨ ਇਸ ਤੋਂ ਚੰਗਾ ਕਿ ਆਪਾਂ ਕੱਪੜਿਆਂ ਨੂੰ ਤੈਅ ਲਾ ਕੇ ਸਹੀ ਸਹੀ ਜਗ੍ਹਾ 'ਤੇ ਉਹਨਾਂ ਦੀ ਅਤੇ ਹੁਣ ਆਪਾਂ ਉਹਨਾਂ ਨੂੰ ਰੱਖ ਦਈਏ, ਤਾਂ ਕਿ ਆਪਾਂ ਨੂੰ ਟਾਈਮ 'ਤੇ ਮਿਲ ਜਾਣ ਕੱਪੜੇ, ਹੈ ਨਾ। ਕਿ ਆਪਾਂ ਨੂੰ ਫਿਰ ਕਾਫੀ ਕਾਫੀ ਵਾਰੀ ਕੀ ਹੁੰਦਾ ਕਿ ਕੱਪੜਿਆਂ ਦਾ ਢੇਰ ਲੱਗਾ ਹੁੰਦਾ, ਉਹਦੇ 'ਚੋਂ ਕੋਈ ਚੀਜ਼ ਲੱਭਣੀ ਹੁੰਦੀ, ਉਹ ਲੱਭਦੀ ਨਹੀਂ ਗੀ ਆਪਾਂ ਨੂੰ, ਕਿਉਂਕਿ ਉਹ ਆਪਾਂ ਉਲਝ ਜਾਂਦੇ ਹਾਂ ਉਸ ਚੀਜ਼ ਦੇ ਵਿੱਚ। ਇਸੇ ਕਰਕੇ ਕੱਪੜਿਆਂ ਨੂੰ ਅਸੈਂਬਲ ਕਰਕੇ ਤੈਅ ਲਾ ਕੇ ਰੱਖ ਦੇਣਾ ਚਾਹੀਦਾ ਜਦੋਂ ਆਪਾਂ ਕੱਪੜੇ ਧੋ ਲੈਂਦੇ ਹੁੰਦੇ ਹਾਂ। ਅਤੇ ਇੱਥੇ ਆਂਟੀ ਜੀ ਆਏ ਹੈਗੇ ਸੀਗੇ ਦੁੱਧ ਲੈਣ ਵਾਸਤੇ, ਅਤੇ ਆਹ ਜਿਹੜੀ ਆਂਟੀ ਜੀ ਨੇ ਸਵੈਟਰ ਪਾਏ ਸੀਗੇ, ਆਂਟੀ ਜੀ ਨੇ ਆਪ ਉਣੇ ਸੀਗੇ। ਆਹ ਮੰਮੀ ਜੀ ਨੂੰ ਦੱਸਣ ਦੇ ਸੀਗੇ, ਆਂਟੀ ਜੀ ਮਤਲਬ ਵੀ ਬਹੁਤ ਹੀ ਵਧੀਆ ਸਵੈਟਰ ਉਣ ਲੈਂਦੇ ਨੇ, ਹੋਰ ਵੀ ਮਤਲਬ ਰੁਮਾਲ ਹੋ ਗਿਆ, ਜਰਾਬਾਂ ਹੋ ਗਈਆਂ, ਸਟੋਲ ਹੋ ਗਿਆ। ਆਹ ਆਂਟੀ ਦਾ ਪੈਸ਼ਨ ਹੈਗਾ ਏ ਅਤੇ ਇਹਨਾਂ ਨੇ ਵੇਖ ਲਓ ਪੈਸ਼ਨ ਦੇ ਨਾਲ ਹੀ ਅਗਰ ਕੋਈ ਚੀਜ਼ ਸਿੱਖੀ ਹੈ ਤਾਂ ਆਪਾਂ ਉਹਨਾਂ ਨੂੰ ਸਿੱਖ ਸਕਦੇ ਹਾਂ। ਅਤੇ ਇੱਥੇ ਮੰਮੀ ਜੀ ਉਹੀ ਪੁੱਛਣ ਦੇ ਸੀਗੇ ਕਿ ਤੁਸੀਂ ਕਿੰਨੇ ਵਧੀਆ ਕੱਪੜੇ ਮਤਲਬ ਵੀ ਆ ਉਣ ਲੈਂਦੇ ਹੈਗੇ ਹੋ, ਮੈਨੂੰ ਵੀ ਸਿਖਾਇਓ। ਅਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ। ਜੇ ਕੋਈ ਚੈਨਲ 'ਤੇ ਨਵਾਂ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਤੇ ਮਿਲਾਂਗੇ ਤੁਹਾਨੂੰ ਕਿਸੇ ਨਵੇਂ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe your home and take care.